ਅੱਛਾ, ਵੈਸੇ ਅੱਜ ਤਾਂ ਨਹੀਂ ਕਰਨਗੇ ਨਾ, ਬੱਸ ਤਾਂ ਅੱਜ ਜਾਣੀ ਹੈ ਨਾ ਵਾਪਸ।
ਮੈਂ ਤਾਂ ਬਾਈਕ ਕਰ ਲਈ, ਕਹਿੰਦਾ ਕਿਆ ਕਰਨਾ ਦੀ।
ਗੱਡੀਆਂ ਵਾਲੇ ਜੀ। ਵੀਰੇ, ਆ ਜਿਹੜਾ ਜਾਮ ਲਾਇਆ ਤੁਸੀਂ ਕਾਹਦੇ ਵਾਸਤੇ ਲਾਇਆ ਜੀ?
ਭਾਈ, ਜਿਹੜਾ ਡਰਾਈਵਰ ਆ ਰੂਲ ਕਰਿਆ ਏ।
ਹਾਂ।
ਜੇ ਹੁਣ ਐ ਦੱਸੋ, ਕਾਰਾਂ ਨਾਲ ਅਸੀਂ ਫਸਦੇ, ਅਗਰ ਵਿੱਚ ਫਸ ਗਿਆ ਸਾਡੇ ਵਾ ਕਿਹੜਾ ਦਸ ਲੱਖ ਰੁਪਏ, ਅਸੀਂ ਦਸ ਸਾਲ ਜੋਗੇ ਸੇਲ ਮਾ ਜਾਵਾਂਗੇ।
ਹਾਂ। ਨਾ, ਕਹਿਣ ਦਾ ਭਾਵ ਆ ਵੀ ਇਹ ਜਿਹੜਾ ਜਾਮ ਲਾਉਣ ਦਾ ਕਾਰਨ ਕੀ ਹੈ?
ਕਾਰਨ ਇਹ ਹੈ ਭਾਈ, ਜਿਹੜਾ ਸਜ਼ਾ ਕਰਿਆ ਦਸ ਲੱਖ ਰੁਪਏ ਦੇਣਾ ਡਰਾਈਵਰਾਂ ਨੇ, ਅਗਰ ਡ- ਗੱਡੀ ਦੇ ਵਿੱਚ ਵੱਜੇ, ਠੀਕ ਹੈ, ਅਸੀਂ ਦਸ ਲੱਖ ਰੁਪਏ ਵੱਡੀ ਗੱਡੀ ਵਾਲੇ ਦੇਣਗੇ ਤੇ ਦਸ ਸਾਲ ਦੀ ਸਜ਼ਾ ਵੀ ਸਾਨੂੰ ਹੋਊਗੀ।
ਅੱਛਾ ਜੀ। ਅੱਛਾ ਜੀ।
ਇਹ ਕਰਕੇ ਲਾਇਆ। ਆਹ ਪ੍ਰਧਾਨ ਹੈ, ਆਹ ਮੁੰਡਾ ਖੜਾ।
ਕੋਈ ਨਹੀਂ, ਕੋਈ ਨੀ।
ਕਰ ਲਿਆ ਫਿਰ ਤਾਂ
ਸੋ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਜੀ, ਜਿਹੜੀ ਆਮ ਪਬਲਿਕ ਹੈ ਉਹ ਵੀ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੀ ਹੈ। ਸੋ ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ, ਇਹ ਜਾਮ ਲੱਗਿਆ ਜੀ?
ਮੈਂ ਕਹਿਣਾ ਚਾਹੁੰਦਾ ਹਰਾਸ ਕਰ ਰਹੇ ਹੈ ਬਿਨਾਂ ਗੱਲ ਤੋਂ।
ਹਾਂਜੀ।
ਜੇ ਜੇ ਇਹ ਲੋਕਾਂ ਨੂੰ, ਮੈਂ ਸਰਕਾਰੀ ਮੁਲਾਜ਼ਮ ਆ, ਮੈਂ ਆਪਣੀ ਡਿਊਟੀ ਤੇ ਜਾ ਰਿਹਾ, ਕਿਸੇ ਕੋਈ ਬੰਦਾ ਮੇਰੀ ਵੀ ਆਪਦੇ ਕੰਮ ਲਈ ਵੇਟ ਕਰ ਰਿਹਾ ਹੋਊਗਾ ਤੇ ਮੈਨੂੰ ਡਿਊਟੀ ਤੇ ਜਾਣ ਤੋਂ ਰੋਕ ਰਹੇ ਹੈ।
ਹਾਂਜੀ।
ਇਹ ਕੋਈ ਬਾਹਲੀ ਚੰਗੀ ਗੱਲ ਨਹੀਂ। ਤੁਸੀਂ ਐਂਬੂਲੈਂਸਾਂ ਖੜੀਆਂ ਨੇ ਜੀ ਪਿੱਛੇ, ਤੁਸੀਂ ਹਾਲਾਤ ਦੇਖੋ ਲੋਕਾਂ ਦੇ, ਜਿਵੇਂ ਲੋਕਾਂ ਨੂੰ ਹਰਾਸ ਕਰ ਰਹੇ ਹੈ, ਧੱਕਾ ਕਰ ਰਹੇ ਹੈ ਜੀ।
ਸੋ ਤੁਸੀਂ ਦੇਖ ਸਕਦੇ ਹੋ ਜੀ, ਜਾਮ ਬਹੁਤ ਲੰਬਾ, ਦੂਰ ਤੱਕ ਜਾਮ ਲੱਗਿਆ ਹੋਇਆ ਜੀ।
ਇਹ ਨਿਕਲਦਾ ਜਾਏਗਾ।
ਤੇ ਟਰੱਕ ਯੂਨੀਅਨ, ਟਰੱਕ ਭਾਈਚਾਰੇ ਪਿਕਅੱਪਾਂ ਵੱਲੋਂ ਜਾਮ ਲੱਗਿਆ ਗਿਆ ਹੈ ਜੀ। ਸੋ ਦੇਖਣੇ ਚ ਆ ਰਿਹਾ ਆਮ ਪਬਲਿਕ ਇੱਥੇ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੀ ਹੈ ਜੀ। ਇਹ ਬਾਈਪਾਸ ਬੰਨ ਮਾਜਰਾ ਕੁਰਾਲੀ ਰੋ ਰੋਪੜ ਰੋਡ ਤੇ ਜੀ।
भर भर के उसको बंद कर दो।
ਹੈ
हैं छोटी गड्डियों ਭਾਈ ਇਹ ਛੋਟੇ ਜ਼ਿਆਦੇ ਤਾਂ ਹੀ ਬੜੀਆਂ ਕਰਦੇ ਕਹਿੰਦੇ।
ਉਧਰ
ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜੀ, ਜਿਹੜੀ ਪਬਲਿਕ ਪਰੇਸ਼ਾਨ ਹੋ ਰਹੀ ਹੈ ਜੀ, ਉਹ ਗੱਡੀਆਂ ਆਪਣੇ ਆਪ ਪਾਸੇ ਚੱਕ ਰਹੀਆਂ ਜੀ। ਸੋ ਤੁਸੀਂ ਲਾਈਵ ਤਸਵੀਰਾਂ ਸਿੱਧੀਆਂ ਦੇਖ ਸਕਦੇ ਹੋ, ਲਾਂਘੀਆਂ ਗੱਡੀਆਂ ਜੀ।
ਮੂਰੇ ਦੇ ਕਰ ਦਿਓ ਬਾਈ, ਮੂਰੇ ਦੇ ਵੀ ਕਰ ਦਿਓ। ਚਲੋ ਬਾਈ, ਚਲੋ ਚਲੋ ਬਾਈ, ਕਰ ਦਿਓ ਯਾਰ ਗੱਡੀ।
ਜਿਹੜੀ ਗੱਡੀ ਖੜੀ ਅੱਗੇ।
ਸੋ ਪਬਲਿਕ ਨੇ ਆਪੇ ਜੀ ਸਾਈਡ ਤੇ ਕਰਕੇ ਰਸਤਾ ਨਿਕਾਲ ਬਣਾ ਲਿਆ ਜੀ ਆਪਣਾ।
ਚੱਲ ਮੈਂ ਤੂੰ ਘਰੇ ਆ।
ਆਪਾਂ ਪਬਲਿਕ ਨਾਲ ਗੱਲਬਾਤ ਕੀਤੀ ਸੀ ਜੀ।
ਚੱਕਾ ਜਾਮ ਕਰਤਾ ਉਹਦੇ ਕਰਕੇ ਜਿਹੜਾ ਮੋਦੀ ਨੇ ਬਿੱਲ ਪਾਸ ਕਰਿਆ ਬਿਜਲੀ
ਬਾਈ ਜੀ, ਆਹ ਬੰਦਾ ਕਰ ਰਿਹਾ ਹੁਣ ਬੈਕ, ਫਿਰ ਰੋਕੂਗਾ ਸਾਰੇ ਰਸਤਾ। ਤੁਸੀਂ ਦੇਖੋ ਹਾਲਾਤ ਦੇਖੋ, ਰਸਤਾ ਨਹੀਂ ਰੋਕ ਰਹੇ।
ਓ ਯਾਰ ਰਸਤਾ ਖੋਲਣ ਲੱਗੇ ਆ ਜੀ।
ਖੋਲੋ।
ਸੋ ਪਬਲਿਕ ਨੇ ਇਹ ਰਸਤਾ ਖਲਵਾਤਿਆ ਜੀ, ਪਬਲਿਕ ਬਹੁਤ ਜ਼ਿਆਦਾ।
ਯਾਰ ਸ਼ੌਂਕ ਸਾਰੇ ਖੜ ਰਹੇ ਆ ਯਾਰ, ਅਸੀਂ ਇਕੱਲੇ ਆ।
ਆਪਣੀ ਗੱਡੀ ਲੈ ਕੇ ਆਓ ਯਾਰ ਪਹਿਲਾਂ।
ਯਾਰ ਲਿਆ ਯਾਰ, ਛੇਤੀ ਕਰ।
ਨਹੀਂ ਕੱਲ ਦੀ ਨਹੀਂ ਵੀਰੇ, ਹੁਣ ਮੇਰੀ ਗੱਲ ਮੇਰੀ ਗੱਲ ਸੁਣੋ।
ਸਾਡੇ ਉੱਥੇ ਸਾਡੇ ਉੱਥੇ ਮਰੀਜ਼ ਪਿਆ ਆ।
ਵੀ ਮਰੀਜ਼ ਪਿਆ ਉਹ ਗੱਡੀ
ਤੁਸੀਂ ਪਹਿਲਾਂ ਤੁਸੀਂ ਪਹਿਲਾਂ ਅਨਾਉਂਸ ਤਾਂ ਕਰੋ।
ਨਹੀਂ ਵੀਰੇ, ਮਰੀਜ਼ ਵਾਲੇ ਬੰਦੇ ਨੂੰ ਤਾਂ ਰੋਕ ਨਹੀਂ ਰਹੇ ਜੀ।
ਮਰੀਜ਼ ਵਾਲੇ ਨਾ ਮਰੀਜ਼ ਸਾਡਾ
ਆ ਮਰੀਜ਼ ਬੈਠਾ ਯਾਰ।
ਫਲਾਈਟ ਆ, ਉਹਨਾਂ ਨੇ ਕਿੱਦਾਂ ਜਾਣਾ ਆ? ਸਾਡਾ ਕੀ ਮਤਲਬ ਹੈ ਯਾਰ ਉਹਨਾਂ ਦਾ?
ਹੁਣ ਕੱਲ ਦੀ ਆ,
ਤੁਸੀਂ ਕੱਲ ਦੀ ਅਨਾਉਂਸ ਹੋਈ ਵੀ ਅੱਜ ਦਾ।
ਆ ਬਾਈ ਮੈਂ ਦੱਸਦਾ, ਆ ਬਾਈ ਇਹਦੇ ਸੁਣ।
ਡੈਥ ਹੋਈ ਹੋਈ ਹੈ ਸਾਡੇ ਘਰ, ਨਿਆਣੇ ਬੈਠੇ ਹੋਏ ਆ, ਕਿੱਥੇ ਜਾਈਏ ਦੱਸੋ?
ਕਿੱਥੋਂ ਆਏ ਭਾਜੀ ਤੁਸੀਂ?
ਅਸੀਂ ਦਿੱਲੀ ਤੋਂ ਆਏ, ਹਿਮਾਚਲ ਜਾਣਾ।
ਹਿਮਾਚਲ ਜਾਣਾ ਜੀ।
ਹਾਂਜੀ, ਮਾਮੇ ਦੀ ਡੈਥ ਹੋਈ ਆ, ਉਹਨਾਂ ਦਾ ਮੁੰਡਾ ਸਾਡੇ ਕੋਲ ਬੈਠਾ ਹੋਇਆ।
ਪ੍ਰੋਬਲਮ ਕੀ ਹੈ ਜੀ? ਅੱਛਾ ਜੀ।
ਕਿੱਦਾਂ ਜਾਈਏ ਦੱਸੋ?
ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਆ ਜੀ ਤੁਸੀਂ?
ਪਰ ਆਪਾਂ ਤਾਂ ਕਹਿੰਦੇ ਆ ਭਾਈ ਇਹ ਤਾਂ ਹੜਤਾਲ ਹੋਣਾ ਚਾਹੀਦੀ ਹੈ, ਡਰਾਈਵਰਾਂ ਨੂੰ ਇਨਸਾਫ਼ ਮਿਲਣਾ ਚਾਹੀਦਾ। ਆਪਾਂ ਇਨਸਾਫ ਚਾਹੁੰਦੇ ਆ, ਲੇਕਿਨ ਅੰਮ੍ਰਿਤਸਰ ਵਾਲੇ ਤਾਂ ਨਹੀਂ ਨਾ ਰੋਕੋ, ਉਹਨਾਂ ਨੂੰ ਤਾਂ ਜਾਣ ਦਿਓ।
ਠੀਕ।
ਉਹ ਯਾਰ ਗੱਡੀ ਵੱਜ ਸਕਦੀ, ਪਰ ਪਰ ਲੋ- ਲੋਕਾਂ ਨੂੰ ਪਤਾ ਤਾਂ ਹੋਣਾ ਹੈ, ਬਿਨਾਂ ਮਤਲਬ ਤਾਂ ਥੋੜੀ ਤੁਸੀਂ ਕਰ ਸਕਦੇ।
ਵੀ ਓਏ ਸਾਨੂੰ ਕੱਢ ਦਿਓ।